ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਖੜੇ ਬਾਈ Talwandi Sabo tractor Mandi ਤੇ ਤੇ ਬਾਈ ਬਾਬਲੀ ਆਪਣੇ ਨਾਲ ਜੁੜਿਆਗਾ ਤੇ ਕਰਦੇ ਆ ਅੱਜ ਕਿੰਨੀਆਂ ਟਰਾਲੀਆਂ ਲੈ ਕੇ ਆ। ਵੀਡੀਓ 'ਚ ਬਣੇ ਰਹੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਬਾਬਲੀ।
ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ ਹੋ, ਬਹੁਤ ਵਧੀਆ ਜੀ।
ਠੀਕ ਹੋ ਬਾਈ ਜੀ? ਤੇ ਅੱਜ ਕਿੰਨੀਆਂ ਟਰਾਲੀਆਂ ਲੈ ਕੇ ਆਏ?
ਅੱਜ ਆਪਣੇ ਕੋਲ ਹੈਗੇ ਸੀ ਦਸ ਬਾਰਾਂ ਕੁ ਪੀਸ ਜੀ।
ਠੀਕ ਹੈ ਜੀ।
ਤੇ ਲੋਕੇਸ਼ਨ ਆਪਣੀ ਬਾਈ Talwandi Sabo ਪੰਪ ਦੇ ਸਾਹਮਣੇ,
ਤੇ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ? ਠੀਕ ਹੈ ਜੀ। ਤੇ ਪਿੰਡ?
ਪਿੰਡ ਘੁੰਮਣ ਕਲਾਂ ਬਾਈ ਜੀ।
ਤੇ ਪਿੰਡ ਘੁੰਮਣ ਕਲਾਂ। ਤੇ ਲੋ ਬਾਈ, ਆਪਾਂ ਟਰਾਲੀ ਦਿਖਾਉਣੇ ਹੈਗੇ ਤੁਹਾਨੂੰ। ਤੇ ਲਓ ਬਾਈ, ਚੈੱਕ ਕਰੋ, ਜ਼ਿਆਦਾਤਰ ਆਪਣੇ ਕੋਲੇ ਬਿਨ ਰੰਗ ਕੀਤੀ ਹੁੰਦੀ ਨੇ ਨਾ।
ਬਿਨਾਂ ਰੰਗ ਤੋਂ ਕੀਤੇ ਹੁੰਦੇ ਆ ਬਾਈ, ਰੰਗ ਵਾਲੀਆਂ ਵੀ ਹੁੰਦੀਆਂ ਨੇ ਬਾਈ।
ਠੀਕ ਹੈ ਜੀ।
ਆਹ ਦੇਖੋ ਜੀ, ਡਬਲ ਗੱਟੇ ਦੇ ਵਿੱਚ ਆ ਗਈ ਮੱਸੀ, ਮੱਸੀ ਹੁੱਕ ਕਹਿੰਦੇ ਨੇ ਇਹਨੂੰ।
ਡਬਲ ਗੱਟੇ ਚ।
ਇਹਨੇ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੈ ਟਰਾਲੀ ਨੂੰ।
ਲੈ ਬਾਈ ਜੀ, ਮੈਂ ਕਹਿੰਦਾ ਨਵੇਂ ਨਵੇਂ ਫੀਚਰਾਂ ਦੀਆਂ ਤੇ ਨਵੇਂ ਨਵੇਂ ਡਿਜ਼ਾਈਨਾਂ ਦੀਆਂ ਟਰਾਲੀਆਂ ਬਾਬਲੀ ਬਾਈ ਕੋਲ ਹੁੰਦੇ ਨੇ।
ਆਹ ਦੇਖੋ ਸਾਰਾ ਲੋਗੋ ਲਾ ਕੇ, ਆਹ ਦੇਖੋ ਜੀ, ਸਾਰੀ ਮੰਡੀ 'ਚ ਨਹੀਂ ਲੋਗੋ ਆਪਣੇ ਨਾਲ ਦੇ।
ਲੈ ਬਾਈ ਜੀ, ਜੱਟ ਦੀ ਮੁੱਛ ਡਬਲਯੂ ਵਰਗੀ ਐ।
ਹਾਂਜੀ
ਤੇ ਲਓ ਬਾਈ ਜੀ, ਉਹ ਗੱਲਬਾਤ ਆ ਗਈ। ਤੇ ਬਾਬਲੀ, ਕੀ ਵੇਟ ਹੋਊਗਾ ਇਹਦਾ?
ਹਾਂਜੀ,
ਕਿੰਨਾ ਵੇਟ ਹੋਊਗਾ ਜੀ?
ਇਹ ਸੋਲਾਂ ਕੁਆਟਰ ਜੀ,
ਸੋਲਾਂ ਕੁਆਟਰ। ਤੇ ਕਿੰਨੇ ਚੈਨਲ ਲੱਗੇ ਹੋਣਗੇ?
ਇਹਦੇ ਪੰਦਰਾਂ ਜੀ।
ਪੰਦਰਾਂ ਚੈਨਲ ਲੱਗੇ ਹੋਏ ਨੇਗੇ, ਡਬਲ ਗਾਟੇ ਚ ਆ ਗਈ।
ਹਾਂਜੀ ਹਾਂਜੀ,
ਤੇ ਬਾਕੀ ਗੱਡੀ ਦੇ ਚੈੱਕ ਕਰ ਸਕਦੇ ਹੋ। ਤੇ ਸਿੰਗਲ ਟਾਇਰ ਵਾਲੀ ਹੈਗੀ ਕਿ ਡਬਲ ਟਾਇਰ ਵਾਲੀ?
ਇਹਦੇ ਬਾਈ ਡਬਲ ਟਾਇਰ ਵਾਲਾ ਹਿੱਸਾ ਲੱਗਿਆ, ਛੇ ਸੌ ਤਿਰਾਸੀ ਨੰਬਰ ਵਾਇਰਿੰਗ ਲੱਗਿਆ ਇਹਦੇ।
ਠੀਕ ਹੈ, ਛੇ ਸੌ ਤਿਰਾਸੀ ਨੰਬਰ।
ਹਾਂਜੀ ਹਾਂਜੀ, ਇਹਦਾ ਡਬਲ ਸਾਈਡ ਡਾਲਾ ਖੋਲਣ ਵਾਲਾ ਆ ਗਿਆ ਜੀ, ਇਹ ਦੇ ਡਾਲਾ ਵੀ ਚੱਲਦਾ।
ਠੀਕ ਹੈ ਜੀ। ਤੇ ਲਓ, ਠੀਕ ਹੈ ਜੀ। ਲੈ ਬਾਈ ਜੀ, ਚੈੱਕ ਕਰੋ ਟਰਾਲੀ ਦੀ ਕੰਡੀਸ਼ਨ ਤੇ ਟਾਟਾ ਦੀਆਂ ਚਾਦਰਾਂ।
ਹਾਂ ਹਾਂਜੀ ਹਾਂਜੀ,
ਲੈ ਬਾਈ, ਓਕੇ ਰਿਪੋਰਟ ਚ ਟਰਾਲੀ।
ਆਹ ਦੇਖੋ ਜੀ, ਇਹਦੇ ਵੀਲ ਵੀ ਲਾਤੇ ਆਪਾਂ।
ਲੈ ਬਾਈ, ਵੀਲ ਕੱਪ ਵੀ ਲੱਗੇ ਹੋਏ ਨੇਗੇ। ਤੇ ਹੁਣ ਰੇਟ ਵਧਾਉਣਾ ਨਹੀਂ ਇਕੱਲੇ ਵੀਲ ਕੱਪਾਂ ਦਾ।
ਹੂੰ ਹਾਂਜੀ, ਨਾ ਨਾ ਜੀ।
ਠੀਕ ਹੈ ਜੀ।
ਹਾਂ, ਇਹ ਗਿਆਰਾਂ ਫੁੱਟ ਲੰਮੀ ਆ ਬਾਈ ਜੀ ਤੇ ਛੇ ਫੁੱਟ ਚੌੜੀ।
ਤੇ ਕਿੰਨੇ ਬਾਈ ਕਿੰਨੇ ਦਾ ਬਾਬਲੀ ਇਹ? ਠੀਕ ਹੈ ਜੀ।
ਇੱਕ ਪੀਸ ਆਪਾਂ ਸੇਲ ਕਰਤਾ ਜੀ, ਆ ਜਾਂਦਾ
ਤੇ ਲੈ ਬਾਈ ਜੀ, ਆਹ ਪੀਸ ਸੇਲ ਕਰਤਾ। ਕਿੰਨੇ ਦਾ ਬਾਬਲੀ ਸੇਲ ਹੋ ਗਿਆ?
ਇੱਕ ਅਠੱਤੀ ਦਾ ਜੀ, ਇੱਕ ਅਠੱਤੀ ਦਾ ਲੰਬੀ ਬਾਦਲ ਤੋਂ ਲੈਤਾ ਬਾਈਆਂ ਨੇ।
ਇੱਕ ਅਠੱਤੀ ਦਾ। ਲਓ ਬਾਈ ਜੀ ਬਾਬਲੀ, ਠੀਕ ਹੈ ਜੀ।
ਹਾਂ ਹਾਂ, ਇਹਦੀ ਜੀ ਇੱਕ ਲੱਖ ਅਠਵੰਜਾ ਹਜ਼ਾਰ ਰੁਪਈਆ।
ਤੇ ਲੰਮੀ ਬਾਦਲ ਦਾ ਲੈਤਾ। ਤੇ ਇਹਦੀ ਕੀ ਡਿਮਾਂਡ ਹੈ ਜੀ? ਠੀਕ ਹੈ ਜੀ।
ਹਾਂਜੀ ਹਾਂਜੀ, ਕਰ ਦਾਂਗੇ ਜੀ, ਕੋਈ ਗੱਲ ਨੀ।
ਤੇ ਮਾਨਤਾਨ ਹੋ ਜਾਊਗਾ? ਠੀਕ ਹੈ ਜੀ। ਤੇ ਲਓ ਬਾਈ ਜੀ, ਬਾਕੀ ਚੈੱਕ ਕਰ ਸਕਦੇ ਹੋ ਕਿ ਵਿੱਚ ਕੋਈ ਪਟੀਨ ਵਗੈਰਾ ਨਹੀਂ ਭਰੀ ਹੋਈ। ਤੇ ਜਿਵੇਂ ਆ ਪਾਸੇ ਦੇ ਐਂਗਲਾਂ ਵਗੈਰਾ ਲੱਗ ਗਈਆਂ। ਤੇ ਅਗਲੀ ਟਰਾਲੀ ਤੇ ਇਹ ਵੀ ਡਬਲ ਚ ਆ ਗਈ।
ਇਹ ਵੀ ਇਹ ਵੀ ਹਾਂ ਡਬਲ ਗੱਟੇ ਦੇ ਵਿੱਚ ਆ ਗਈ ਜੀ, ਗਿਆਰਾਂ ਛੇ ਸਵਾ ਦੋ ਦੇ ਵਿੱਚ ਸਾਈਜ਼ ਆ ਗਿਆ ਜੀ ਇਹ।
ਠੀਕ ਹੈ ਜੀ।
ਇਹਦਾ ਰੇਟ ਇੱਕ ਲੱਖ ਸੱਠ ਹਜ਼ਾਰ ਆ ਗਿਆ, ਟਾਟਾ ਦੀ ਮਾਲ ਇਹ ਤੇ ਆ ਗਿਆ ਜੀ।
ਟਾਟਾ ਦੀ ਮਾਲ ਇਹਦੇ ਆ ਗਿਆ। ਜੇ ਬਾਬਲੀ ਟਾਇਰ ਲਾ ਕੇ ਲੈਣੀ ਹੋਵੇ ਟਰਾਲੀ?
ਕੋਈ ਗੱਲ ਨਹੀਂ, ਟਾਇਰ ਆਪਾਂ ਛੇ ਸੱਤ ਹਜ਼ਾਰ ਦੇ ਲਾ ਲੈਣੇ, ਛੇ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਤੱਕ ਰੇਂਜ ਹੁੰਦੀ ਆਪਣੇ ਟਾਇਰਾਂ ਦੀ।
ਠੀਕ ਹੈ ਜੀ।
ਤੇ ਉਹ ਵੈਸੇ ਜ਼ਿਮੀਂਦਾਰ ਦੇ ਹੱਕ ਵਾਸਤੇ ਟਾਇਰ ਬਹੁਤ ਵਧੀਆ ਨੇ ਜੀ।
ਠੀਕ ਹੈ ਜੀ। ਤੇ ਬਿਨ ਕੜਿਆਂ ਵਾਲੇ ਰਿੰਬ ਆ ਗਏ।
ਕੜਿਆਂ ਵਾਲੇ ਰਿੰਬ ਆ ਗਏ ਬਾਈ ਜੀ।
ਤੇ ਪੰਪ
ਪੰਪ ਦੋ ਸਟੇਜ ਆ ਗਿਆ ਜੀ, ਤੇ
ਕਿੰਨੇ ਮਹੀਨਿਆਂ ਦੀ ਗਾਰੰਟੀ ਆ?
ਇਹਦੀ ਤਿੰਨ ਸਾਲਾਂ ਦੀ ਗਾਰੰਟੀ ਦੇ ਦਾਂਗੇ ਜੀ ਆਪਾਂ।
ਤਿੰਨ ਸਾਲਾਂ ਦੀ।
ਹਾਂਜੀ ਵੀਰੇ,
ਠੀਕ ਹੈ ਜੀ। ਲਓ ਬਾਈ ਜੀ, ਦੋ ਸਟੇਜ ਦਾ ਪੰਪ ਹੈਗਾ। ਤੇ ਬਾਕੀ ਕਿੰਨੇ ਟਨ ਦਾ ਹੁੰਦਾ ਬਾਬਲੀ?
ਇਹ ਪੰਦਰਾਂ ਟਨ ਦਾ ਜੀ।
ਪੰਦਰਾਂ ਟਨ ਦਾ।
ਤੇ ਆਹ ਦੇਖੋ ਜੀ, ਇਹਦੀ ਆਪਾਂ ਲੁੱਕ ਚੇਂਜ ਕਰਤੀ ਜਿਹਦਾ, ਐ ਮੰਨ ਕੇ ਚੱਲੋ ਵੀ ਬਾਰਾਂ ਬਾਰਾਂ ਫੁੱਟੇ ਦੀ ਉੱਤੋਂ ਲੁੱਕ ਕਰਤੀ ਜਿਹਦੀ।
ਲੁੱਕ ਚੇਂਜ ਕਰਦੇ, ਠੀਕ ਹੈ ਜੀ। ਉੱਪਰੋਂ ਬਾਰਾਂ ਫੁੱਟ ਦੀ ਤੇ ਥੱਲੋਂ ਥੱਲੋਂ ਗਿਆਰਾਂ ਦੀ, ਗਿਆਰਾਂ ਛੇ ਵਾਲੀ ਆ ਗਈ ਆ।
ਗਿਆਰਾਂ ਦਾ ਜੀ। ਹਾਂਜੀ, ਆਹ ਦੇਖੋ ਜੀ, ਦਿਖਾ ਦਿਓ ਸਾਰਾ ਉੱਪਰ ਨੂੰ ਵੱਡ ਵਧਾਤਾ।
ਲੈ ਵੀ ਜੀ, ਬੈੱਡ ਵਧਾਤਾ। ਉਹ ਟਰਾਲੀ ਤੇ ਇਹ ਟਰਾਲੀ 'ਚ ਪੂਰਾ ਫਰਕ ਹੈਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਪੌੜੀ ਵਗੈਰਾ ਵੀ ਲਾਈ ਹੋਈ ਹੈਗੀ।
ਹਾਂਜੀ ਹਾਂਜੀ, ਇਹਦੇ ਟੂਲ ਥੱਲੇ ਲਾਤਾ ਜੀ ਆਪਾਂ।
ਤੇ ਲਓ ਬਾਈ ਜੀ, ਟੂਲ ਵੀ ਲਾਤਾ ਇਹਦੇ।
ਹਾਂ
ਤੇ ਲਓ ਬਾਈ ਜੀ, ਟੂਲ ਵੀ ਲਾਤਾ।
ਹਾਂ,
ਤੇ ਇਹਦਾ weight ਕਿੰਨਾ ਕੁ ਹੋਊਗਾ ਬਾਬਲੀ?
ਇਹਦਾ ਬਸ ਸੋਲਾਂ ਸਾਢੇ ਸੋਲਾਂ ਜੀ।
ਇਹਦਾ ਵੀ ਸੋਲਾਂ ਜਾਂ ਸਾਢੇ ਸੋਲਾਂ, ਠੀਕ ਹੈ ਜੀ।
ਹਾਂਜੀ
ਚੌਦਾਂ ਤੋਂ ਲੈ ਕੇ ਸੋਲਾਂ ਤੋਂ ਉੱਪਰ ਉੱਪਰ ਵਾਲੇ weight ਵਾਲੇ ਹੁੰਦੇ ਨੇ, ਚੌਦਾਂ ਤਾਂ ਹੁੰਦੇ ਹੀ ਨਹੀਂਗੇ, ਚੌਦਾਂ ਤੇ ਵਧੋਗੇ।
ਹਾਂ ਜੀ, ਚੌਦਾਂ ਦਾ ਹੁੰਦਾ ਨਹੀਂ ਮੇਰੇ ਕੋਲ ਇੱਕ ਵੀ ਨਾ ਜੀ। ਹਾਂ ਜੀ, ਇਹਦੀ ਇੱਕ ਸੱਠ ਜੀ, ਅਠਵੰਜਾ ਹਜ਼ਾਰ ਜੀ, ਅਠਵੰਜਾ ਹਜ਼ਾਰ।
ਤੇ ਇਹਦੀ ਕੀ ਡਿਮਾਂਡ ਆ ਗਈ? ਇੱਕ ਲੱਖ ਅਠਵੰਜਾ ਹਜ਼ਾਰ ਤੇ ਉਹਦੇ ਕਲਰ ਸਮੇਤ ਇੱਕ ਲੱਖ ਸੱਠ ਹਜ਼ਾਰ ਦੀ ਹੈ ਨਾ।
ਹਾਂ ਜੀ,
ਠੀਕ ਹੈ ਜੀ। ਚਲੋ ਬਾਈ ਜੀ, ਅਗਲੀ ਟਰਾਲੀ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇਹ ਚ ਇਹ ਚ ਆਪਾਂ ਪਾਈਪਾਂ ਵਗੈਰਾ ਲਾਤੀਆਂ ਨਾ।
ਇਹਦੇ ਪਾਈਪਾਂ ਵਗੈਰਾ ਲਾਤੀਆਂ ਜੀ।
ਲੈ ਬਈ, ਇਹਦੇ ਇਹਦੇ ਲੁੱਕ ਹਰੇਕ ਟਰਾਲੀ ਦੀ ਚੇਂਜ ਆ, ਹਰੇਕ ਟਰਾਲੀ ਦੀ ਲੁੱਕ ਚੇਂਜ ਆ ਬਈ।
ਹਾਂ ਜੀ,
ਅਲੱਗ-ਅਲੱਗ ਟਰਾਲੀ ਨੇ ਹਰੇਕ ਤਰ੍ਹਾਂ ਦੀਆਂ, ਜੇ ਕਿਸੇ ਮਰਜ਼ੀ ਤਰ੍ਹਾਂ ਦੀ ਸਾਈ ਤੇ ਬਣਾਉਣੀ ਹੋਵੇ।
ਇਹਦੇ ਆ ਮਸ਼ੀਨੀ ਕੁੰਡੇ ਲਾਤੇ ਜੀ।
ਮਸ਼ੀਨੀ ਕੁੰਡੇ ਲੈ ਬਾਈ ਜੀ।
ਆਹ ਦੇਖੋ ਜੀ, ਮਸ਼ੀਨੀ ਹੁੱਕ ਆ ਗਈ, ਇਹਦੇ ਵੀ ਲੱਗ ਗਈ ਜੀ।
ਤੇ ਇਹਨਾਂ ਦਾ ਕੀ ਫਾਇਦਾ ਹੈਗਾ ਬਾਬਲੀ? ਤੇ ਲਓ ਬਾਈ ਜੀ,
ਹਾਂ,
ਤੇ ਟਰਾਲੀਆਂ ਦਾ ਮੈਂ ਕਹਿੰਦਾ ਬਾਬਲੀ ਬਾਈ ਕੋਲੇ ਭੰਡਾਰ ਹੀ ਹੁੰਦਾਗਾ। ਕਈ ਵਾਰ ਜੇ ਆਹ ਉੱਪਰ ਥੱਲੇ ਵੱਜ ਵੱਜ ਕੇ ਖੁੱਲ ਜਾਂਦੀ ਆ, ਇਹਦੇ ਲਈ ਵੀ ਆਹ ਸੇਫਟੀ ਪਿੰਨ ਲਾ ਦੋ।
ਇਹ ਸਿਸਟਮ ਕਰਤਾ ਜੀ।
ਠੀਕ ਆ ਜੀ,
ਅੱਧੀਆਂ ਟਰਾਲੀਆਂ ਦੇ ਆਪਾਂ ਗਲਾਰੀ ਸਿਸਟਮ ਕਰਤਾ ਵਿੱਚ ਬਾਈ, ਗਲਾਰੀ ਸਿਸਟਮ ਭਾਲਦੇ ਜੀ। ਆਹ ਦੇਖੋ, ਗਲਾਰੀ ਸਿਸਟਮ ਭਾਲਦੇ ਵਿੱਚ ਬਾਈ, ਤੇ ਵਿੱਚ ਗਲਾਰੀ ਸਿਸਟਮ ਆ ਜਾਂਦਾ ਵਿੱਚ, ਕਹਿੰਦੇ ਵੀ ਅਸੀਂ ਗਲਾਰੀ ਲੈਣੀ ਨਹੀਂ, ਉਹ ਸਿੰਪਲ ਸਿਸਟਮ ਕਰਤਾ ਜੀ।
ਠੀਕ ਆ ਜੀ। ਲੈ ਬਈ ਗਰਾਜ ਸਿਸਟਮ। ਠੀਕ ਆ ਜੀ। ਤੇ ਲਓ ਬਾਈ ਜੀ,
ਤੇ ਮਾਲ ਆਪਣੇ ਸਾਰਿਆਂ ਦੀ ਟਾਟਾ ਦੀ ਉਤਰੂਗਾ ਜੀ।
ਠੀਕ ਆ ਜੀ। ਇਹ ਸਿੰਗਲ ਉਹਦੇ ਵਿੱਚ ਆ ਗਈ।
ਇਹ ਨਾ ਇਹ ਡਬਲ ਕੱਟ ਵਿੱਚ ਛੇ ਸੌ ਤਿਰਾਸੀ ਨੰਬਰ ਵਾਇਰਿੰਗ ਦੇ ਵਿੱਚ ਆ ਗਿਆ ਜੀ।
ਠੀਕ ਹੈ, ਇਹਦੇ ਵੀ ਡਬਲ ਟਾਇਰ ਹੋ ਜਾਣਗੇ।
ਹਾਂਜੀ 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 ਹਾਂ
ਠੀਕ ਆ ਬਾਈ ਜੀ। ਤੇ ਇਹਦੀ ਡਿਮਾਂਡ ਸਾਰੀ ਸੇਮ ਹੀ ਆ।
ਹਾਂਜੀ ਹਾਂਜੀ ਹਾਂ
ਠੀਕ ਆ ਬਾਈ ਜੀ। ਚਲੋ ਬਾਈ, ਚੈੱਕ ਕਰ ਲਓ। ਤੇ ਬਾਬਲੀ, ਜੇ ਕਿਸੇ ਨੇ ਆਪਾਂ ਤੋਂ ਸਾਈ ਤੇ ਬਣਾਉਣੀ ਹੋਵੇ?
ਬਾਈ ਜੀ, ਸਾਈ ਤੇ ਬਣਾਉਣੀ ਆ ਬਿਨਾਂ ਕਲਰ ਤੋਂ ਪਚਾਸੀ ਰੁਪਏ, ਰੰਗ ਕਰਕੇ ਨੱਬੇ ਰੁਪਏ।
ਠੀਕ ਆ ਬਾਈ ਜੀ।
ਹਾਂਜੀ,
ਤੇ ਲਓ ਬਾਈ ਜੀ, ਉਧਰ ਟਰਾਲੀ ਖੜੀ ਨੇਗੇ। ਤੇ ਕੱਟ ਵੀ ਲੈਣੇ ਬਾਬਲੀ ਬਾਈ ਟਰਾਲੀਆਂ?
ਵਿੱਚ ਕੱਟ ਵੀ ਲੈਨੇ ਜੀ।
ਠੀਕ ਆ ਬਾਈ ਜੀ, ਕੱਟ ਵੀ ਲੈਂਦੇ ਹੈਗੇ ਬਾਈ ਕਹਿੰਦਾ।
ਆਹ ਟਰਾਲੀ ਆਪਾਂ ਹੁਣੀ ਕੱਟੀ ਆ ਵਿੱਚ ਜੀ।
ਠੀਕ ਹੈ ਜੀ, ਆਹ ਟਰਾਲੀ ਕੱਟੀ ਆ ਜੀ।
ਆਹ ਟਰਾਲੀ ਆਪਾਂ ਟਰਾਲਾ ਦਿੱਤਾ ਜੀ।
ਠੀਕ ਹੈ ਜੀ।
ਇਹ ਟਰਾਲੀ ਆਪਾਂ ਕੱਟੀ ਆ ਇੱਕ ਲੱਖ ਤੇ ਵੀਹ ਹਜ਼ਾਰ ਦੀ, ਬਸ ਇੱਕ ਵੀਹ ਦੀ ਕੋਈ ਦੇ ਦਾਂਗੇ ਜੀ।
ਤੇ ਦੇਵੋਗੇ ਕਿੰਨੇ ਦੀ ਹੁਣ? ਇੱਕ ਵੀਹ ਦੀ ਦੇ ਦੋਗੇ।
ਹਾਂ, ਇੱਕ ਵੀਹ ਦੀ ਕੋਈ ਕੱਟੀ ਆ ਜੀ ਹਜੇ।
ਠੀਕ ਹੈ ਜੀ। ਤੇ ਰੇਟ ਡਿਮਾਂਡ ਹੈਗੀ ਬਾਈ ਜੀ ਇਹਦੀ ਇੱਕ ਲੱਖ ਚਾਲੀ ਹਜ਼ਾਰ।
ਹਾਂ, ਚਾਲੀ ਹਜ਼ਾਰ ਕੀਤੀ ਸੀ ਬਾਈਆਂ ਨੇ।
ਠੀਕ ਹੈ ਜੀ।
ਹਾਂ, ਟਾਇਰ ਬੇਦਾਗਾ ਜੀ ਇਹਦੇ।
ਟਾਇਰ ਬੇਦਾਗ। ਲੈ ਬਾਈ ਜੀ, ਜੇ ਕਿਸੇ ਨੇ ਪੁਰਾਣੀ ਟਰਾਲੀ ਵੀ ਲੈਣੀ ਹੈ ਤਾਂ ਕੰਟੈਕਟ ਕਰ ਸਕਦੇ ਹੋਗੇ।
ਹਾਂ ਜੀ, ਪੁਰਾਣੀ ਟਰਾਲੀ ਇਹ ਹੁਣੀ ਕੱਟੀ ਆ ਬਾਈ ਜੀ। ਤੇ ਇੱਕ ਟਰਾਲੀ ਆ ਆ ਗਈ ਆਪਣੇ ਕੋਲ ਜੀ, ਇਹਦੇ ਵੀ ਡਬਲ ਟਾਇਰ ਵਾਲਾ ਹਿੱਸਾ ਆ ਦੇਖੋ ਜੀ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਜੀ। ਹੁਣ ਇਹ ਬਾਬਲੀ ਆ ਜਿਹੜੇ ਤਿੰਨ ਆਪਾਂ ਉਰੇ ਉਹ ਲਾਉਣੇ ਨੇ ਸਰੀਆਂ, ਉਹ ਲੈ ਕੇ ਨਹੀਂ
ਨਾ ਉਹ ਆਜੂ ਜੀ ਆ ਸੀ ਮਾਡਲ, ਇੱਕ ਮਿੰਟ ਜੱਗੇ ਤੇ ਉਹ ਉਹ ਤਿੰਨ।
ਉਹ ਖੜੀ ਆ ਨਾ।
ਹਾਂ ਜੀ, ਆ ਦੇਖੋ।
ਲੈ ਬਾਈ ਜੀ, ਤੇ ਇਹ ਆ ਗਈ ਤਿੰਨ ਸਰੀਆਂ ਵਾਲੀ।
ਆ ਹਾਂ ਜੀ,
ਤੇ ਲਓ ਬਾਈ ਜੀ, ਚੈੱਕ ਕਰੋ। ਤੇ ਇਹਦਾ ਵਜਨ ਦਾ ਫਰਕ ਹੈਗਾ।
ਇਹਦਾ ਵੀ ਬਾਈ ਸਾਢੇ ਸੋਲਾਂ ਤੇ ਸਤਾਰਾਂ ਦੇ ਵਿੱਚ ਉਤਰੂ ਇਹਦਾ।
ਠੀਕ ਆ ਜੀ,
ਇਹਦਾ ਸਤਾਰਾਂ ਕੁਆਟਲ ਵਜਨ ਉਤਰੂਗਾ।
ਠੀਕ ਹੈ ਜੀ, ਠੀਕ ਹੈ ਜੀ,
ਇਹ ਪੀਸ ਆਪਾਂ ਦੇਤਾ, ਇਹਦੇ ਟੋਪੀ ਲਾ ਕੇ ਇੱਕ ਲੱਖ ਬਾਹਠ ਹਜ਼ਾਰ ਦਾ ਪੀਸ ਦਿੱਤਾ। ਇਹਦਾ ਇਸ ਲੋਟ ਮੁੱਲ ਆਪਾਂ ਕਰਦੇ ਸੀਗੇ ਇੱਕ ਲੱਖ ਅਠਵੰਜਾ ਹਜ਼ਾਰ।
ਠੀਕ ਹੈ ਜੀ,
ਇਹ ਐ ਮੰਨ ਕੇ ਚੱਲੋ ਵੀ ਇਸ ਲੋਟ ਆਪਾਂ ਇੱਕ ਲੱਖ ਅੜਤਾਲੀ ਹਜ਼ਾਰ ਦੀ ਦਿੱਤੀ ਹੈ ਬਿਨਾਂ ਕਲਰ ਤੋਂ, ਕਲਰ ਕਰ ਵਿੱਚੇ ਕਲਰ ਵਿੱਚੇ ਉਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਲਓ ਬਾਈ ਜੀ,
ਇਹ ਚੀਜ਼ ਸਤਾਰਾਂ ਸਾਢੇ ਸੋਲਾਂ ਸਤਾਰਾਂ ਦੇ ਵਿੱਚ ਉਤਰੂ ਇਸ ਲੋਟ।
ਠੀਕ ਆ ਲੈ ਬਾਈ ਜੀ, ਚੈੱਕ ਕਰ ਲਓ ਟਰਾਲੀ, ਬਾਕੀ ਕੰਡੀਸ਼ਨ।
ਹੈਵੀ ਚ ਹੈ ਜੀ। ਘੁੰਮਣਾ
ਠੀਕ ਹੈ, ਤੇ ਲੋਕੇਸ਼ਨ ਬੋਲ ਦੇ ਬਾਬਲੀ ਸਹੀ।
ਲੋਕੇਸ਼ਨ ਆਪਣੀ ਬਾਈ ਜ਼ਿਲ੍ਹਾ ਬਠਿੰਡਾ, ਪਿੰਡ ਘੁੰਮਣ ਕਲਾਂ, ਮੌੜ ਮੰਡੀ ਆਪਣੀ ਲੋਕੇਸ਼ਨ ਆ ਖਾਸ ਤੌਰ ਤੇ, ਤੇ ਤਲਵੰਡੀ ਸਾਬੋ ਆਪਾਂ ਪੰਪ ਦੇ ਸਾਹਮਣੇ ਹੁੰਦੇ ਆ। ਨੰਬਰ ਆਪਣਾ ਹੈਗਾ ਜੀ ਪਚੱਤਰ ਅੱਠ ਸੌ ਬਾਨਵੇਂ ਉਨਾਨਵੇਂ ਪੰਜ ਸੌ ਬਾਰਾਂ।
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਟਰਾਲੀ ਤਿਆਰ ਕਰਵਾਉਣੀ ਹੋਵੇ, ਸੰਪਰਕ ਬਾਈ ਨਾਲ ਕਰ ਸਕਦੇ ਹੋਗੇ।
ਹਾਂਜੀ ਹਾਂਜੀ ਵੀਰੇ, ਆਹ ਨੰਬਰ ਆ ਗਿਆ ਜੀ ਆਪਣਾ।
ਤੇ ਆਹ ਕੰਟੈਕਟ ਨੰਬਰ ਆ ਬਾਈ ਦਾ।
ਇੱਕ ਨੰਬਰ ਆ ਗਿਆ ਆਪਣਾ ਅਠਾਸੀ ਚਾਰ ਛਿਹੱਤਰ ਅਠਾਸੀ ਪੰਜ ਸਤਾਹਠ।
ਠੀਕ ਹੈ ਜੀ, ਠੀਕ ਹੈ ਬਾਈ ਬਬਲੀ, ਧੰਨਵਾਦ ਬਾਈ ਜੀ।
ਹਾਂਜੀ ਵੀਰੇ, ਧੰਨਵਾਦ। Okay okay.
ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਸਤਿ ਸ੍ਰੀ ਅਕਾਲ ਬਾਈ। ਨਾਮ ਹਰਦੀਪ ਸਿੰਘ, ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ, ਪਿੰਡ ਕੋਟਲੇ। ਠੀਕ ਹੈ ਜੀ, ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਅਠੱਤਰ ਅੱਠ ਸੌ ਤਿਰਾਸੀ ਛਿਆਹਠ ਜ਼ੀਰੋ ਜ਼ੀਰੋ ਸੱਤ
ਹਾਂਜੀ, ਅਠੱਤਰ ਅੱਠ ਸੌ ਤਿਰਾਸੀ ਛਿਆਹਠ ਜ਼ੀਰੋ ਜ਼ੀਰੋ ਸੱਤ।
ਸੱਤ।
ਤੇ ਲਓ ਬਈ ਬਾਈ ਦੋ ਟਰੈਕਟਰ ਲੱਗਿਆ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਦੇ ਆ, Swaraj ਅੱਠ ਸੌ ਪਚਵੰਜਾ। ਤੇ ਕਿੰਨੇ ਮਾਡਲ ਆ ਬਾਈ ਜੀ?
ਇਹ ਦੋ ਹਜ਼ਾਰ ਅਠਾਰਾਂ, ਕਾਪੀ ਉੱਨੀ ਦੀ ਹੈ,
ਕਾਪੀ ਉੱਨੀ ਦੀ, ਅਠਾਰਾਂ ਪਲੱਸ ਉੱਨੀ, ਨਾਲ ਦੇ ਟਾਇਰ ਆ ਗਏ।
ਨਾਲ ਦੇ ਟਾਇਰ ਆ। ਹੂੰ ਸੱਤਰ, ਇਹ ਅਠਾਰਾਂ ਸੌ ਸੱਤਰ ਅੱਸੀ ਬਸ।
ਠੀਕ ਹੈ ਜੀ, ਘੰਟੇ ਕਿੰਨੇ ਕੁ ਚੱਲਿਆ ਹੋਊਗਾ ਤਕਰੀਬਨ ਜੀ? ਠੀਕ ਹੈ ਜੀ, ਅਠਾਰਾਂ ਸੌ ਘੰਟਾ ਚੱਲਿਆ, ਸਾਢੇ ਅਠਾਰਾਂ ਸੌ ਲੱਗ ਚੱਲੀ, ਚੌਦਾਂ ਦੇ ਟਾਇਰਾਂ 'ਚ। ਰੰਗ ਪੇਂਟ ਦਾ ਬਾਈ ਜੀ ਸਾਰਾ ਰੀਜਨਲ ਹੈਗਾ।
ਰੰਗ ਮੈਂ ਓਰੀਜਨਲ ਆ ਸਾਰੀ।
ਠੀਕ ਹੈ ਜੀ, ਜਮਾ ਨਵਾਂ ਟਰੈਕਟਰ ਹੈਗਾ।
ਹੂੰ ਨਵਾਂ ਦਾ ਟਰੈਕਟਰ ਹੈ।
ਤੇ ਲਓ ਬਾਈ ਜੀ, ਤੇ ਫਸਟ ਓਨਰ ਹੀ ਹੈ ਨਾ ਬਾਈ ਜੀ ਅਜੇ ਤੱਕ?
ਆ ਬਸ ਫਸਟ ਜਾਂ ਸੈਕਿੰਡ ਹੀ ਹੋਊ, ਮਤਲਬ ਸੈਕਿੰਡ ਹੋਊ।
ਠੀਕ ਹੈ ਜੀ, ਨਗਦ ਕੈਸ਼ ਦਾ।
ਨਗਦ ਕੈਸ਼।
ਪੰਜਾਬ ਨੰਬਰ ਹਰਿਆਣਾ ਜੀ?
ਪੰਜਾਬ ਪੀ ਬੀ ਤੇਰਾਂ,
ਪੀ ਬੀ ਤੇਰਾਂ। ਤੇ ਲਓ ਬਾਈ ਜੀ, ਪੀ ਬੀ ਤੇਰਾਂ ਨੰਬਰ ਹੈਗਾ, ਸੰਗਰੂਰ ਦਾ ਨੰਬਰ ਹੈਗਾ। ਕੰਡੀਸ਼ਨ ਦਾ ਪੂਰਾ ਓਕੇ ਪਿਆ, ਸਿੰਪਲ ਕੱਪੜੇ ਦੀ ਛਤਰੀ ਵਾਲਾ ਆ ਗਿਆ। ਤੇ ਕੀ ਡਿਮਾਂਡ ਆ ਬਾਈ ਜੀ?
ਪੰਜ ਲੱਖ ਅਠੱਤਰ ਹਜ਼ਾਰ
ਪੰਜ ਲੱਖ ਅਠੱਤਰ ਹਜ਼ਾਰ ਵੀ। ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਕਿੰਨੇ ਕੁ ਤੱਕ ਛੱਡ ਦੋਗੇ ਬਾਈ ਜੀ?
ਦੇ ਦਾਂਗੇ ਪੈਂਹਠ ਦਾ।
ਪੈਂਹਠ ਦਾ ਦੇ ਦੋਗੇ। ਤੇ ਲਓ ਬਾਈ, ਬਾਈ ਪੂਰਾ ਚੰਗਾ ਟਰੈਕਟਰ ਆ।
ਹੂੰ ਚੰਗਾ ਟਰੈਕਟਰ ਆ ਪੂਰਾ। ਹੂੰ ਜ਼ਿੰਮੇਵਾਰੀ ਵਾਲਾ।
ਠੀਕ ਆ, ਜ਼ਿੰਮੇਵਾਰੀ ਵਾਲਾ ਟਰੈਕਟਰ ਹੈਗਾ ਬਾਈ ਕਹਿੰਦਾ, ਪੂਰਾ ਚੰਗਾ ਟਰੈਕਟਰ ਹੈਗਾ। ਬਾਕੀ ਕੰਡੀਸ਼ਨ ਜ਼ਰੂਰ ਚੈੱਕ ਕਰ ਲਓ। ਤੇ ਅਗਲਾ ਬਾਈ ਜੀ?
ਅਗਲਾ ਤੇਰਾਂ ਮਾਡਲ,
ਤੇ ਲਓ ਬਾਈ ਜੀ, ਅਗਲਾ ਤੇਰਾਂ ਮਾਡਲ ਹੈਗਾ, Swaraj ਅੱਠ ਸੌ ਪਚਵੰਜਾ, ਤੇ ਉਹਦੇ ਬਾਰੇ ਵੀ ਗੱਲਬਾਤ ਕਰ ਦਿਆਂਗੇ। ਤੇ ਲਓ ਬਾਈ ਜੀ, ਚੈੱਕ ਕਰੋ। ਤੇ ਪੀ ਵੀ ਪੈਂਹਠ ਮੋਹਾਲੀ ਦਾ, ਇਹ ਮੋਹਾਲੀ ਦਾ ਨੰਬਰ ਆ ਬਾਈ ਜੀ।
ਇਹ ਫਸਟ ਓਨਰ ਹੈ, ਨਗਦ ਕੈਸ਼, ਮੂਹਰਲੇ ਟਾਇਰ ਨਾਲ ਦੇ ਆ, ਮਗਰਲੇ ਦਬਾਅ ਤੇ।
ਇਹ ਫਸਟ ਓਨਰ ਹੈਗਾ। ਠੀਕ ਹੈ ਜੀ, ਤੇ ਮੂਹਰਲੇ ਟਾਇਰ ਨਾਲ ਦੇ ਅੱਗੇ ਦੁਬਾਰ ਦੇ ਅੱਗੇ ਮਗਰ ਲੈ ਅਠਾਈ ਸੌ ਘੰਟਾ ਚੱਲਿਆ, ਤੇਰਾਂ ਮਾਡਲ ਹੈਗਾ।
ਅਠਾਈ ਸੌ ਘੰਟਾ ਚੱਲਿਆ।
ਠੀਕ ਆ ਬਾਈ ਜੀ, ਤੇ ਲੈ ਵੀ ਚੰਗਾ ਟਰੈਕਟਰ, ਤੁਸੀਂ ਬਾਕੀ ਕੰਡੀਸ਼ਨ ਜੱਜ ਕਰ ਸਕਦੇ ਹੋ ਕਿ ਤੇ ਮੂਹਰਲੇ ਨਾਲ ਦੇ ਟਾਇਰ ਨੇਗੇ।
ਹਾਂ, ਚੰਗਾ ਟਰੈਕਟਰ ਹੈ ਇਹ ਵੀ ਪੂਰਾ।
ਤੇ ਕਈ ਵੀਰ ਕਹਿਣਗੇ ਕਿ ਬਈ ਮੀਟਰ ਬੈਕ ਕਰਤਾ ਹੋਊਗਾ, ਕਿਉਂਕਿ ਮੂਹਰਲੇ ਟਾਇਰ ਨਾਲ ਦੇ ਨੇਗੇ ਅਜੇ ਤੱਕ ਟਰੈਕਟਰ ਦੇ। ਠੀਕ ਹੈ ਬਾਈ ਜੀ, ਤੇ ਬਾਕੀ ਸੈਂਟਰ ਗੇਅਰ ਚ ਆ ਗਿਆ ਤੇ ਕੰਡੀਸ਼ਨ ਦਾ ਪੂਰਾ ਸਾਫ ਹੈਗਾ, ਘਰੂ ਟਰੈਕਟਰ ਹੈਗਾ ਤੇ ਸੱਟ ਥੱਲੇ ਖੜਾ ਕੇ ਮੋੜਨ ਵਾਲਾ ਕੰਮ ਆਣਾ ਇਹਦਾ ਤਾਂ।
ਹਾਂ, ਚੰਗਾ ਟਰੈਕਟਰ ਆ ਪੂਰਾ।
ਠੀਕ ਹੈ ਜੀ, ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਚਾਰ ਲੱਖ ਸਤੱਤਰ ਹਜ਼ਾਰ
ਠੀਕ ਹੈ, ਚਾਰ ਲੱਖ ਸਤੱਤਰ ਹਜ਼ਾਰ ਰੁਪਏ ਡਿਮਾਂਡ ਆ ਗਈ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਜੇਕੇ ਦੇ ਟਾਇਰ ਨੇਗੇ ਤੇ ਚੌਦਾਂ ਦੇ ਟਾਇਰਾਂ ਚ ਹੈਗਾ। ਤੇ ਕਿੰਨੇ ਕੁ ਤੱਕ ਛੱਡ ਦੋਗੇ ਬਾਈ ਜੀ?
ਦੇ ਦਾਂਗੇ ਸੱਠ ਦਾ,
ਸੱਠ ਦਾ।
ਚਾਰ ਲੱਖ ਸੱਠ ਹਜ਼ਾਰ ਦਾ।
ਠੀਕ ਹੈ, ਚਾਰ ਲੱਖ ਸਤੱਤਰ ਹਜ਼ਾਰ ਰੇਟ ਹੈਗਾ, ਸਤਾਰਾਂ ਹਜ਼ਾਰ ਰੁਪਏ ਘਟ ਗਿਆ ਬਾਈ ਕਹਿੰਦਾ। ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਠੀਕ ਹੈ ਬਾਈ ਜੀ,
ਵੀਡੀਓ ਦੇਖ ਕੇ ਆਊ ਕੋਈ ਹੋਰ ਕਰ ਦਾਂਗੇ ਲੈਸ।
ਵੀਡੀਓ ਦੇਖ ਕੇ ਆਊਗਾ ਹੋਰ ਵੀ ਲੈਸ ਕਰ ਦੋਗੇ। ਠੀਕ ਹੈ ਬਾਈ ਜੀ, ਤੇ ਵੀਡੀਓ ਦੇਖ ਕੇ ਆਉਂਗੇ ਬਾਈ ਜੀ, ਬਾਈ ਕਹਿੰਦਾ ਹੋਰ ਵੀ ਲੈਸ ਕਰ ਦਾਂਗੇ। ਠੀਕ ਹੈ ਬਾਈ ਜੀ, ਧੰਨਵਾਦ।
ਨੰਬਰ
ਠੀਕ ਹੈ ਬਾਈ ਜੀ, ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ।
ਨਾਮ ਜਗਸੀਰ ਸਿੰਘ ਆ ਜੀ, ਪਿੰਡ ਭਲਾਈ ਕੇ।
ਠੀਕ ਹੈ ਜੀ।
ਮੋਬਾਈਲ ਨੰਬਰ ਬਾਹਠ ਅੱਠ ਸੌ ਚੌਂਤੀ ਪੈਂਹਠ ਸੱਤ ਸੌ ਪੈਂਤੀ,
ਬਾਹਠ ਅੱਠ ਸੌ ਚੌਂਤੀ।
ਪੈਂਹਠ ਸੱਤ ਸੌ ਪੈਂਤੀ।
ਠੀਕ ਹੈ ਜੀ। ਕਿੰਨੇ ਟਰੈਕਟਰ ਲੈ ਕੇ ਆਏ ਜੀ?
ਇੱਕ ਟਰੈਲੀ ਲੈ ਕੇ ਆਈ।
ਲੈ ਬਾਈ ਜੀ, ਇੱਕ ਟਰੈਕਟਰ ਹੀ ਲੈ ਕੇ ਆਏਗਾ ਬਾਈ। ਪੰਜਾਬ ਨੰਬਰ ਹੈ ਕਿ ਹਰਿਆਣਾ ਜੀ?
ਪੰਜਾਬ ਨੰਬਰ ਆਈ ਬਰਨਾਲੇ ਦਾ।
ਲੈ ਵੀ ਪੀਵੀ ਉੱਨੀ ਬਰਨਾਲੇ ਦਾ ਨੰਬਰ ਹੈਗਾ ਲੋਕਲ। ਤੇ ਸਾਊਂਡ ਸਿਸਟਮ ਵਿੱਚ ਹੀ ਹੋਊਗਾ ਜੀ?
ਹਾਂ, ਸਾਰਾ ਕੁਝ ਵਿੱਚ ਹੀ ਹੈ ਜੀ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਮਗਲੇ ਬੀਕੇਟੀ ਦੇ ਜੀ, ਮੂਹਰਲੇ ਪੋਲੋ ਦੇ ਆ।
ਠੀਕ ਹੈ। ਕਿੰਨੇ ਕਿੰਨੇ ਪੈਸੇ ਪਏ ਜੀ?
ਮੂਹਰਲੇ ਦਾ ਸੱਤਰ ਕੁ ਪੈਸੇ ਆ ਜੀ, ਮਗਲੇ ਜਮਾ ਨਵੇਂ ਆ ਜੀ, ਨੱਬੇ ਪਚਾਨਵੇਂ ਪੈਸੇ ਪਏ।
ਠੀਕ ਹੈ ਜੀ। ਮਗਰਲੇ ਜਮਾ ਨਵੇਂ। ਠੀਕ ਹੈ ਜੀ। ਰੰਗ ਪੇਂਟ ਦਾ ਸਾਰਾ ਓਰੀਜਨਲ ਆ ਬਾਈ ਜੀ?
ਹਾਂਜੀ, ਮਰਗਾਟ ਬਣੇ ਹੋਏ ਨੇ ਮੂਹਰੇ ਫਿਰ ਰਹੇ ਨਾਲ।
ਠੀਕ ਹੈ। ਮਗਰਾਟ ਕੱਲੇ ਬਣੇ ਹੋਏ ਨੇਗੇ, ਮੂਹਰੋਂ ਸਾਰਾ ਓਰੀਜਨਲ ਲੱਗਾ।
ਹਾਂ ਹਾਂਜੀ, ਨੜਿਨਵੇਂ ਮਾਡਲ ਆ ਜੀ।
ਤੇ ਕਿੰਨੇ ਮਾਡਲ ਆ ਬਾਈ ਜੀ? ਨੜਿਨਵੇਂ ਮਾਡਲ ਹੈਗਾ। ਤੇ ਇੰਜਨ ਗੇਅਰ ਦਾ ਬਾਈ ਜੀ?
ਇੰਜਣ ਇਹਦਾ ਜਮਾ ਸਹੀ ਆ, ਓਕੇ ਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਰੱਖੀ ਹੈ ਬਾਈ ਜੀ?
ਮੈਂ ਦੇ ਦੋ ਲੱਖ ਪੰਦਰਾਂ ਹਜ਼ਾਰ ਆ ਜੀ,
ਠੀਕ ਹੈ ਜੀ। ਕਿੱਥੇ ਤੱਕ ਛੱਡ ਦੋਗੇ ਬਾਈ ਜੀ?
ਦੋ ਲੱਖ ਦਾ ਦੇ ਦਾਂਗੇ ਜੀ।
ਦੋ ਲੱਖ ਦਾ ਦੇ ਦਾਂਗੇ ਬਾਈ ਕਹਿੰਦਾ, ਬਾਕੀ ਮੌਕੇ ਤੇ ਮਾਨਤਾਨ ਹੋਊਗਾ।
ਸਾਰਾ ਸਮਾਨ ਆ ਨਾਲ ਹੀ, ਡੰਡਾ ਫੱਟੀ ਛਤਰੀ ਸਭ ਕੁਛ।
ਠੀਕ ਹੈ ਜੀ, ਸਾਰਾ ਕੁਝ ਨਾਲ ਹੈਗਾ। ਚਲੋ ਬਾਈ, ਚੈੱਕ ਵੀ ਕਰ ਲਓ ਕੰਡੀਸ਼ਨ ਦੀ। ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਨਾਮ ਬਲਜਿੰਦਰ ਸਿੰਘ ਆ ਬਾਈ।
ਠੀਕ ਹੈ,
ਮੋਬਾਈਲ ਨੰਬਰ ਅੱਸੀ ਪੰਜ ਤਿਰਾਨਵੇਂ ਤੇਰਾਂ ਦੋ ਸੌ ਤਿੰਨ, ਅੱਸੀ ਪੰਜ ਤਿਰਾਨਵੇਂ ਤੇਰਾਂ ਦੋ ਸੌ ਤਿੰਨ।
ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਜੀ। ਤੇ ਲਓ ਬਾਈ ਜੀ, ਸਾਰੀ ਮੰਡੀ 'ਚ ਤਕਰੀਬਨ ਤੁਹਾਨੂੰ ਐਦਾਂ ਦੇ ਟਰੈਕਟਰ, ਕੁਝ ਟਰੈਕਟਰ ਮਿਲਣਗੇ। ਮੈਨੂੰ ਲੱਗਦਾ ਮੰਡੀ 'ਚ ਵੈਸੇ ਤਾਂ ਹੋਣੇ ਨਹੀਂ ਇਸ ਨਾਲ ਦਾ ਟਰੈਕਟਰ। ਤੇ ਬਾਕੀ ਬਾਈ ਤੋਂ ਪੁੱਛਾਂਗੇ ਕਿੰਨੇ ਹਾਰਸ ਪਾਵਰ ਦਾ ਟਰੈਕਟਰ ਬਾਈ ਜੀ?
ਪਚੱਤਰ ਪਾਵਰ ਹੈ ਵੀਰੇ, ਓਰੀਜਨਲ ਬਾਈ।
ਠੀਕ ਹੈ ਜੀ, ਓਰੀਜਨਲ ਆ। ਲੈ ਬਾਈ ਜੀ, ਓਰੀਜਨਲ ਪਚੱਤਰ ਹਾਰਸ ਪਾਵਰ ਦਾ ਟਰੈਕਟਰ ਆ ਤੇ ਕੰਪਾਈਨ ਵਾਲੇ ਟਾਇਰ ਨੇਗੇ। ਤੇ ਬਾਕੀ ਤੁਸੀਂ weight ਵਗੈਰਾ ਦੇ- ਦੇਖ ਸਕਦੇ ਹੋਗੇ। ਤੇ ਬਾਕੀ ਟਰੈਕਟਰ ਦੇ ਸਿੰਗਲ weight ਲੱਗੇ ਹੋਏ ਨੇ ਤੇ ਡਬਲ weight ਲੱਗੇ ਹੋਏ ਨੇਗੇ। ਤੇ ਲਓ ਬਈ, ਚੈੱਕ ਕਰ ਲਓ ਬਾਕੀ ਕੰਡੀਸ਼ਨ ਟਰੈਕਟਰ ਦੀ, ਓਕੇ ਰਿਪੋਰਟ 'ਚ ਪਈ ਆ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਕਿੰਨੇ ਪੈਸੇ ਪਏ ਹੋਣਗੇ?
ਟਾਇਰ ਬਾਈ ਲਗਭਗ ਪਚਾਨਵੇਂ ਪੈਸੇ ਟਾਇਰ ਆ।
ਕਹਿ ਸਕਦੇ ਹਾਂ ਆਪਾਂ ਜਿਵੇਂ ਅਠਾਨਵੇਂ ਪੈਸੇ ਕਹਿ ਸਕਦੇ ਹਾਂ ਨਾ।
ਹਾਂ,
ਤੇ ਲਓ ਬਾਈ ਜੀ, ਚੈੱਕ ਵੀ ਕਰ ਲਓ, ਐਮ ਆਰ ਐਫ ਦਾ ਮਾਰਕਾ ਵੀ ਖੜਾ ਹੈਗਾ। ਤੇ ਕਿੰਨੇ ਦੇ ਟਾਇਰਾਂ 'ਚ ਬਾਈ ਜੀ ਇਹ? ਅਠਾਰਾਂ ਦੇ ਟਾਇਰਾਂ 'ਚ ਹੈਗਾ।
ਅਠਾਰਾਂ ਟਾਇਰ ਆ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਬਾਈ ਜੀ?
ਇੰਜਨ ਗੇਅਰ ਦਾ ਓਕੇ ਆ ਬਾਈ, ਪਾਸਿੰਗ ਕਰਾਈ ਹੋਈ ਹੈ।
ਠੀਕ ਹੈ ਜੀ।
ਆਪਣੇ ਦੋ ਹਜ਼ਾਰ ਤੀਹ ਤੱਕ ਪਾਸਿੰਗ ਪਈ ਹੈ।
ਠੀਕ ਹੈ ਜੀ।
ਤੇ ਪੰਜਾਬ ਨੰਬਰ ਆ ਛਪੰਜਾ ਦੀ ਨੰਬਰ ਹੈ।
ਠੀਕ ਹੈ ਜੀ। ਤੇ ਲਓ ਬਾਈ ਜੀ, ਤੇ ਪਾਵਰ ਸਟੀਅਰਿੰਗ ਓਰੀਜਨਲ ਤੇ ਰੰਗ ਪੇਂਟ ਦਾ ਬਾਈ ਜੀ?
ਹਾਂ, ਰੰਗ ਪੇਂਟ ਦਾ ਬਾਈ ਤਿਆਰ ਕਰਵਾਇਆ ਹੋਇਆ।
ਤਿਆਰ ਕਰਵਾਇਆ ਹੋਗਾ।
ਹਾਂ, ਤੇ ਤਿੰਨ ਸਪੀਡ ਆ ਜਰਮਨ ਦਾ ਮੇਰੇ ਓਰੀਜਨਲ।
ਠੀਕ ਹੈ ਬਾਈ ਜੀ, ਤਿਆਰ ਕਰਵਾਇਆ। ਠੀਕ ਹੈ, ਜਰਮਨ ਦਾ ਓਰੀਜਨਲ ਵੀਹ ਸਪੀਡ।
ਹਾਂ, ਤਿੰਨ ਸਪੀਡ ਆ। ਹਾਂ,
ਤੇ ਲਓ ਬਾਈ, ਚੈੱਕ ਕਰੋ। ਤੇ ਸਪੀਕਰ ਵਗੈਰਾ ਦੀ ਗੱਲ ਕਰੀਏ, ਨਾਲ ਹੀ ਜਾਣਗੇ ਬਾਈ?
ਜਬਾ ਸਭ ਕੁਝ ਨਾਲ।
ਠੀਕ ਆ ਬਾਈ ਜੀ। ਤੇ ਲਓ ਬਾਈ ਜੀ, ਚੈੱਕ ਕਰੋ, ਟਰੈਕਟਰ ਪੂਰਾ ਕੋਕਾ ਪੀਸ ਹੈਗਾ, ਤਿਆਰ ਕਰਵਾਇਆ ਹੋਇਆ ਹੈਗਾ ਤੇ ਪਚੱਤਰ ਹਾਰਸ ਪਾਵਰ ਦਾ ਹੈਗਾ। ਤੇ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਸੱਠ ਹਾਰਸ ਪਾਵਰ ਦਾ, ਪੰਜਾਹ ਹਾਰਸ ਪਾਵਰ ਦਾ ਜਾਂ ਉੱਚਾ ਹਾਰਸ ਪਾਵਰ ਦਾ ਟਰੈਕਟਰ, ਤਾਂ ਅੱਜ ਤੁਹਾਨੂੰ ਸਾਡੇ ਨੇ ਪਚੱਤਰ ਹਾਰਸ ਪਾਵਰ ਦਾ। ਤੇ ਕਿੰਨੇ ਮਾਡਲ ਆ ਬਾਈ ਜੀ?
ਦੋ ਹਜ਼ਾਰ ਇੱਕ ਮਾਡਲ ਆ
ਦੋ ਹਜ਼ਾਰ ਇੱਕ ਮਾਡਲ ਹੈਗਾ ਤੇ ਪੀਵੀ ਤੀਹ ਨੰਬਰ ਆ। ਤੇ ਲਓ ਬਾਈ, ਚੈੱਕ ਕਰੋ। ਤੇ ਛਪੰਜਾ ਤੀਹ, ਛਪੰਜਾ ਤੀਹ ਨੰਬਰ ਹੈਗਾ। ਤੇ ਕੀ ਡਿਮਾਂਡ ਰੱਖੀ ਹੈ ਬਾਈ ਜੀ?
ਸੱਤ ਲੱਖ ਰੁਪਏ ਬਾਈ,
ਸੱਤ ਲੱਖ ਰੁਪਇਆ। ਤੇ ਮਾਨਤਾਨ ਜੀ?
ਮਾਨ ਤਾਨ ਹੋ ਜਾਊ।
ਮਾਨਤਾਨ ਹੋ ਜਾਊਗਾ ਬਾਈ ਜੀ ਮੌਕੇ ਮੌਕੇ ਤੇ। ਸਕਰੀਨ ਉੱਪਰ ਨੰਬਰ ਵੀ ਹੈਗਾ ਬਾਈ ਜੀ ਦਾ। ਤੇ ਲੋਕੇਸ਼ਨ ਕੀ ਹੈ ਬਾਈ ਜੀ ਪਿੰਡ ਦੀ ਆਪਣੀ?
ਲੋਕੇਸ਼ਨ ਵੀਰੇ ਰੋੜੀ ਪਿੰਡ ਹੈ, ਸਰਸਾ ਜ਼ਿਲ੍ਹਾ ਹੈ।
ਠੀਕ ਹੈ ਜੀ, ਸਰਸਾ ਜ਼ਿਲ੍ਹਾ ਗਾ।
ਹਾਂ।
ਠੀਕ ਹੈ ਬਾਈ ਜੀ, ਧੰਨਵਾਦ।
ਲਓ ਬਾਈ ਜੀ, ਅੱਜ ਫੇਰ ਆਪਾਂ ਮਲਕੀਤ ਬਾਈ ਮੋਟੂ ਕੋਲੇ ਪਹੁੰਚ ਗਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਹੋ ਠੀਕ ਹੋ ਬਾਈ?
ਠੀਕ ਹੋ ਬਾਈ ਜੀ?
ਵਧੀਆ ਬਾਈ, ਵਧੀਆ ਬਾਈ।
ਵਧੀਆ ਬਾਈ ਜੀ। ਅੱਜ ਕਿੰਨੀਆਂ ਟਰਾਲੀਆਂ ਲੈ ਕੇ ਆਏ?
ਅੱਜ ਅੱਠ ਟਰਾਲੀਆਂ ਬਾਈ ਆਪਣੇ ਕੋਲੇ।
ਅੱਠ ਟਰਾਲੀਆਂ ਲੈ ਬਾਈ। ਪਹਿਲਾਂ ਬਾਈ ਕੋਲੇ ਸਟਾਕ ਪੂਰਾ ਹੋਣੋਂ ਹਟ ਗਿਆ ਸੀਗਾ ਤੇ ਹੁਣ ਬਾਈ ਨੇ ਬੰਦੇ ਵਧਾਤੇ ਵਰਕਸ਼ਾਪ ਤੇ।
ਹਾਂ ਹਾਂ ਬਾਈ।
ਠੀਕ ਹੈ ਬਾਈ ਜੀ, ਅੱਠ ਟਰਾਲੀਆਂ ਲੈ ਕੇ ਆਇਆ, ਸਾਰੀ ਗੱਲਬਾਤ ਕਰਾਂਗੇ। ਤੇ ਪਹਿਲੀ ਟਰਾਲੀ ਬਾਰੇ ਗੱਲਬਾਤ ਕਰਦੇ, ਕਿੰਨੇ ਬਾਈ ਕਿੰਨੇ ਦੀ ਹੈਗੀ ਜੀ?
ਇਹ ਗਿਆਰਾਂ ਛੇ ਸਵਾ ਦੋ ਬਾੜ ਬਾਈ।
ਠੀਕ ਹੈ, ਗਿਆਰਾਂ ਛੇ ਸਵਾ ਦੋ ਬਾੜ।
ਹਾਂਜੀ।
ਚਲੋ ਬਾਈ ਜੀ, ਕੰਟੈਕਟ ਨੰਬਰ ਆ ਬਾਈ ਦਾ। ਤੇ ਬਿਨ ਜੋੜ ਵਾਲਾ ਫਰਸ ਆ ਜੀ,
ਹਾਂ, ਬਿਨਾ ਜੋੜ ਵਾਲਾ ਬਾਈ।
ਤੇ ਜੇ ਜੋੜ ਖੁੱਲ ਜੇ
ਨਾ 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 ਬਾਈ, ਜੋੜ ਜਾੜ ਕਿੱਥੇ ਖੋਲਦਾ, ਪੂਰੀ ਪੂਰੀ ਜਮਾ ਬਾਈ।
ਗਾਰੰਟੀ ਆ। ਠੀਕ ਆ, ਲੈ ਬਾਈ ਜੀ। ਤੇ ਬਾਕੀ ਟਾਟਾ ਦੀ ਚਾਦਰ ਲੱਗੀ ਆ, ਫਰਸ਼ ਵੀ ਟਾਟਾ ਦੀ ਆ।
ਫਰਸ਼ ਵੀ ਟਾਟਾ ਦਾ ਹੀ ਆ ਬਾਈ। ਹਾਂ, ਆਹ ਸੀ ਆ ਮੋਰਾ।
ਤੇ ਠੀਕ ਆ ਬਾਈ ਜੀ। ਤੇ ਲਓ ਬਾਈ, ਟਾਇਰਾਂ ਦੀ ਗੱਲ ਕਰੀਏ, ਟਾਇਰ ਬੇਦਾਗ ਹੁੰਦੇ ਕਿ ਦਾਗ ਵਾਲੇ ਹੁੰਦੇ ਜੀ?
ਟਾਇਰ ਮਾੜਾ ਮੋਟਾ ਪੱਚ ਹੁੰਦਾ ਭਰਾ ਮੇਰਾ, ਕਿੱਲ ਮੇਖਦਾ ਆ ਵੀ ਓਮਣੀ ਪੱਚ ਕਹਿ ਦਿੰਦੇ ਆ ਜਿਵੇਂ ਆਪਾਂ।
ਠੀਕ ਆ ਜੀ।
ਹਾਂ,
ਤੇ ਕਿੰਨੇ ਚੈਨਲ ਲੱਗੇ ਹੋਣਗੇ ਬਾਈ ਜੀ?
ਪੰਦਰਾਂ ਬਾਈ ਪੰਦਰਾਂ।
ਲੈ ਵੀ ਪੰਦਰਾਂ ਚੈਨਲ ਲੱਗੇ ਹੋਣੇ। ਚੈਨਲ ਕਿਹੜਾ ਲੱਗਿਆ ਹੁੰਦਾ ਬਾਈ ਜੀ ਇਹ ਤੇ?
ਇਹਦੇ ਬਾਈ ਸਵਾ ਕਿਲੋ ਵਾਲਾ।
ਸਵਾ ਕਿਲੋ ਵਾਲਾ।
ਹਾਂਜੀ।
ਠੀਕ ਆ ਬਾਈ ਜੀ। ਤੇ weight ਕਿੰਨਾ ਕੁ ਹੋ ਗਿਆ ਇਹਦਾ ਬਾਈ?
ਬੇਟਾ ਸਾਢੇ ਚੌਦਾਂ ਤੇ ਪੰਦਰਾਂ ਦੇ ਵਿਚਾਲੇ ਬਾਈ।
ਠੀਕ ਆ, ਸਾਢੇ ਚੌਦਾਂ ਤੇ ਪੰਦਰਾਂ ਦੇ ਵਿਚਾਲੇ।
ਹਾਂਜੀ, ਪੰਦਰਾਂ ਦੇ ਵਿਚਾਲੇ।
ਤੇ ਇਹ ਵੀ ਕਲੱਚ ਵਾਲੀ ਟਰਾਲੀ ਆ?
ਨਹੀਂ, ਇਹ ਨਹੀਂ ਕਲੱਚ ਵਾਲੀ ਭਰਾ।
ਠੀਕ ਆ, ਇਹ ਕਲੱਚ ਵਾਲੀ ਟਰਾਲੀ ਨਹੀਂ ਹੈਗੀ। ਲੈ ਬਾਈ।
ਹਾਂ,
ਤੇ ਬਾਈ ਬਾਕੀ ਮੱਸੀ ਹੁੱਕ ਚ ਆ ਗਈ। ਤੇ ਕੀ ਡਿਮਾਂਡ ਹੈ ਇਹਦੀ ਜੀ?
ਇਹਦੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ।
ਠੀਕ ਆ ਜੀ, ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ।
ਹਾਂਜੀ,
ਤੇ ਜੇ ਮੇਰੀ ਵੀਡੀਓ ਦੇਖ ਕੇ ਪੰਜ ਹਜ਼ਾਰ ਦੀ ਛੂਟ ਤਾਂ ਕਰੀ ਦਵਾਂਗੇ।
ਉਹ ਕਰ ਦਾਂਗੇ, ਕਰ ਦਾਂਗੇ ਭਰਾ। ਹਾਂ,
ਠੀਕ ਆ ਬਾਈ ਜੀ, ਪੰਜ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਛੂਟ ਕਰ ਦਾਂਗੇ।
ਬਾਕੀ ਆ ਨਾ ਇਹਦੇ ਆ ਜਿਹੜਾ ਗਾਟਾ ਲੱਗਿਆ ਹੋਇਆ ਅੱਠ ਇੰਚੀ ਪਲੇਟ ਦਾ ਲੱਗਿਆ ਹੋਇਆ।
ਹਾਂਜੀ ਠੀਕ ਹੈ ਜੀ। ਤੇ ਹੋਰ ਲੋਕ ਬਾਕੀ ਬਾਈ ਕਿਹੜੇ ਲਾਉਂਦੇ ਨੇ?
ਹਾਂ, ਬਾਕੀ ਆ ਪੰਜ ਦਾ ਜਾਂ ਛੇ ਦਾ ਇਹ ਲਾ ਦਿੰਦੇ ਆ।
ਠੀਕ ਹੈ, ਤੁਸੀਂ ਅੱਠ ਇੰਚ ਦੇ ਲਾਉਂਦੇ।
ਹਾਂ, ਅੱਠ ਇੰਚੀ ਦਾ ਲਾਇਆ। ਹਾਂ,
ਠੀਕ ਹੈ ਜੀ। ਲੈ ਬਾਈ, ਬਾਕੀ ਪਾਈਪ ਢੱਕਣ ਵਾਸਤੇ।
ਆ ਇਹ ਲੌਕ ਲੱਗ ਜਾਂਦਾ ਇੱਥੇ ਬਈ।
ਤੇ ਪੰਪ ਦੀ ਕਿੰਨੇ ਟਾਈਮ ਦੀ ਗਾਰੰਟੀ ਹੈ ਜੀ?
ਪੰਪ ਦੀ ਛੇ ਮਹੀਨੇ ਦੀ ਗਾਰੰਟੀ ਦੇ ਦਾਂਗੇ, ਪੰਦਰਾਂ ਟਨ ਦਾ ਪੰਪ ਆਪਣਾ।
ਠੀਕ ਹੈ ਜੀ, ਪੰਦਰਾਂ ਟਨ ਦਾ ਪੰਪ ਹੈਗਾ ਤੇ ਛੇ ਮਹੀਨੇ ਦੀ ਗਾਰੰਟੀ ਆ।
ਹਾਂਜੀ।
ਤੇ ਲਓ ਬਾਈ ਜੀ, ਚੈੱਕ ਕਰ ਲਓ ਪੰਪ। ਤੇ ਦੋ ਸਟੇਜ ਵਾਲਾ ਹੈਗਾ ਜੀ ਇਹ?
ਹਾਂ ਹਾਂ, ਦੋ ਸਟੇ ਵਾਲਾ। ਹਾਂ ਬਈ।
ਠੀਕ ਹੈ ਜੀ, ਦੋ ਸਟੇਜ ਚ ਪੰਪ ਆ ਗਿਆ। ਤੇ ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਇਹ ਟਰਾਲੀ ਬਾਈ ਜੀ, ਇਹਦਾ ਤੇ ਇਹਦਾ ਫਰਕ ਆ ਨਾ ਜੀ?
ਹਾਂ, ਬਸ ਐ ਵੀ ਬਾਹਲਾ ਨਹੀਂ ਵੀਰੇ, ਮਾੜਾ ਮੋਟਾ ਹੀ ਬਸ ਫਰਕ ਹੁੰਦਾਗਾ, ਪੰਜ ਦਸ ਵੀਹ ਕਿਲੋ ਫਰਕ ਲੋਹੇ ਦਾ ਬਸ।
ਠੀਕ ਆ ਜੀ।
ਹਾਂ, ਕੜੇ ਵਾਲੇ ਰਿੰਬ।
ਤੇ ਕੜੇ ਵਾਲੇ ਰਿੰਬ ਆ ਗਏ ਜੀ।
ਹਾਂ ਬਾਈ,
ਠੀਕ ਹੈ ਜੀ। ਤੇ ਜਿਵੇਂ ਆਪਾਂ ਬਾਈ ਜੀ ਗੱਲਬਾਤ ਕਰੀਏ ਤੇ ਇਹ ਸਿੰਗਲ ਟਾਇਰਾਂ ਚ ਆ ਗਈ, ਠੀਕ ਹੈ ਜੀ। ਜੇ ਡਬਲ ਟਾਇਰ ਵਾਲਾ ਹਿੱਸਾ ਲਵਾਉਣਾ ਹੋਵੇ ਉਹ ਵੀ ਲੱਗ ਜਾਂਦੀ।
ਡਬਲ ਟਾਇਰ ਵਾਲਾ ਇਹਦੇ ਬਾਈ ਟਾਇਰ ਬਾਹਰ ਆ ਜਾਂਦੇ ਆ ਉਹਦੇ, ਜਿਵੇਂ ਵੀ ਸਾਢੇ ਛੇ ਵਾਲੀ ਦੇ ਸਹੀ ਲੱਗੂ ਜਾ ਬਾਈ ਸਾਹਿਬ।
ਠੀਕ ਹੈ ਜੀ।
ਹਾਂ,
ਤੇ ਉਹ ਉਹਦਾ ਅਲੱਗੋ ਰੇਟ ਹੋਊਗਾ ਜੀ।
ਉਹਦਾ ਅਲੱਗ ਹੋਊ। ਹਾਂ ਭਰਾ,
ਠੀਕ ਹੈ ਜੀ। ਤੇ ਉਹ ਆਪਣੇ ਕੋਲ ਹੈਗੀ ਜੀ ਇਸ ਵਕਤ?
ਨਹੀਂ ਉਹ ਨਹੀਂ ਹੈਗੀ ਆਪਣੇ ਕੋਲੇ ਬਾਈ।
ਠੀਕ ਹੈ ਜੀ। ਜਿਵੇਂ ਆਪਾਂ ਕਹੀਏ ਫਿਰ ਇਹ ਟਰਾਲੀਆਂ ਨਹੀਂ ਪੂਰੀ ਹੁੰਦੀਆਂ।
ਹਾਂ, ਹੁਣ ਜਿਵੇਂ ਵੀ ਸਿੰਗਲ, ਹਾਂ ਸਿੰਗਲ ਹੀ ਹੁਣ ਵੱਧ ਚੱਲ ਰਹੀਆਂ ਨੇ।
ਠੀਕ ਹੈ ਜੀ।
ਡਬਲ ਆਇਆ ਤੂੜੀ ਤੇ ਅਗਲਾ ਚਲਾਉਂਦਾ ਨਹੀਂ ਯਾਰ, ਉਹ ਤੇ ਤੂੜੀ ਵੱਧ ਪੈਂਦੀ ਆ ਗਈ, ਤੇਲ ਵੱਧ ਮੱਚੀ ਅੰਦਰ, ਤੈਨੂੰ ਪਤਾ ਫਿਰ ਕਿਹੜਾ ਦਿੰਦਾ ਇੰਨੇ ਰੁਪਈਏ ਭਰਾ।
ਠੀਕ ਹੈ, ਜ਼ਿਆਦਾਤਰ ਉਹ ਮਿੱਟੀ ਮਾਟੀ ਦੇ ਜ਼ੋਰ ਤੇ, ਕਿਉਂਕਿ ਤੂੜੀ ਜਿੰਨਾ ਵੇਟ ਨਹੀਂ ਹੁੰਦਾ ਜਿਵੇਂ ਆਪਾਂ ਕਹਿ ਦਈਏ।
ਹਾਂ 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 ਵਾਹ, ਹਾਂ ਹਾਂ
ਚਲੋ ਬਾਈ ਜੀ, ਬਾਕੀ ਚੈੱਕ ਵੀ ਕਰ ਲਓ ਤੇ ਓਕੇ ਰਿਪੋਰਟ ਚ। ਚਾਦਰ ਚੂਦਰ ਦੀ ਵੀ ਗਾਰੰਟੀ ਹੋਊਗੀ ਪੂਰੀ?
ਪੂਰੀ ਪੂਰੀ ਵੀਰੇ, ਟਾਟਾ ਦੀ ਚਾਦਰਾਂ, ਸਾਈਡਾਂ ਵੀ ਟਾ ਲਿਪਾਂ ਆ ਗਈਆਂ, ਉਹ ਵੀ ਟਾਟਾ ਦੀਆਂ।
ਠੀਕ ਆ ਜੀ।
ਹਾਂ ਹਾਂ ਮੈਂ
ਤੇ ਜਿਵੇਂ ਆਪਾਂ ਕਹਦੀਏ ਕਈ ਵੀ ਰੂਰੇ ਪ੍ਰੋਟੀਨ ਜੀ ਭਰ ਦਿੰਦੇ, ਤੁਸੀਂ ਤਾਂ ਨਹੀਂ ਉਹ ਕੰਮ ਕਰਦੇ?
ਨਾ ਨਾ ਬਾਈ, ਜਮਾ ਬਿਨਾ ਰੰਗ ਵਾਲੀਆਂ ਦਿਖਾ ਦਾਂਗੇ ਆਪਣੇ ਵਰਕਸ਼ਾਪ ਤੇ, ਬਾਕੀ ਰੇ ਤੂੰ ਦੇਖ ਕੇ ਆਇਆ।
ਠੀਕ ਆ ਜੀ, ਸਾਈ ਤੇ ਚੈੱਕ ਕਰਵਾ ਲਿਓ ਆਪਦਾ।
ਹਾਂ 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 ਤੋਲ ਕੇ ਸਤਾਸੀ ਰੁਪਏ ਕਿਲੋ ਬਾਈ।
ਜੇ ਤੋਲ ਕੇ ਲੈਣੀ ਹੋਵੇ? ਤੋਲ ਕੇ ਸਤਾਸੀ ਰੁਪਏ।
ਹਾਂ ਹਾਂ ਹਾਂ
ਠੀਕ ਆ ਜੀ। ਚਲੋ ਬਾਈ, ਇੱਧਰ ਵੀ ਖੜੀ ਹੈ ਜਮਦੂਤ ਦਾ ਝੋਟਾ। ਟਰੈਕਟਰ ਸੁਣਦੇ ਸੁਣਦੇ ਅੱਜ ਟਰਾਲੀਆਂ ਵੀ ਜਮਦੂਤ ਦੇ ਝੋਟੇ ਵਰਗੀਆਂ ਸੁਣਨ ਲੱਗੇ। ਚਲੋ ਬਈ, ਚੈੱਕ ਕਰੋ ਇਹਦੀ ਵੀ ਟਰਾਲੀ ਦੀ ਕੰਡੀਸ਼ਨ। ਤੇ ਜੇ ਟੋਪੀ ਲੈਣੀ ਹੋਵੇ, ਟੋਪੀ ਸਮੇਤ ਕੀ ਰੇਟ ਹੋਊਗਾ ਜੀ?
ਟੋਪੀ ਸਮੇਤ ਵੀਰੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ, ਪੰਤਾਲੀ ਹਜ਼ਾਰ।
ਇੱਕ ਲੱਖ ਪੰਤਾਲੀ ਹਜ਼ਾਰ। ਠੀਕ ਆ ਜੀ। ਚਲੋ ਬਾਈ ਜੀ, ਤੇ ਇਹ ਵੀ ਸਿੰਗਲ ਟਾਇਰਾਂ 'ਚ ਹੀ ਆ ਜੀ।
ਇਹ ਵੀ ਸਿੰਗਲ, ਹਾਂ ਬਾਈ, ਸਵਾ ਦੋ ਬਾੜ ਤੇ ਗਿਆਰਾਂ ਸੇ।
ਲਓ ਬਾਈ ਜੀ, ਕੜੇ ਵਾਲੇ ਰਿੰਬ ਨੇ ਇਹਦੇ ਵੀ। ਠੀਕ ਆ ਜੀ। ਤੇ ਜਿਵੇਂ ਆਪਾਂ ਕਹੀਏ ਬਾਈ ਜੀ, ਜਿਹੜੀਆਂ ਟਰਾਲੀਆਂ ਨੇਗੀਆਂ ਪੰਜਾਬ, ਹਰਿਆਣਾ ਤੇ ਰਾਜਸਥਾਨ ਦੀ ਅਲੱਗ-ਅਲੱਗ ਲੁੱਕ ਦੀਆਂ ਟਰਾਲੀਆਂ ਹੁੰਦੀਆਂ ਨੇਗੀਆਂ।
ਉਹ ਤਾਂ ਹਾਂ ਹਾਂ ਬਾਈ, ਆਪਣੇ ਮਾ ਜਿਵੇਂ ਆਪਾਂ ਬਣਾਉਂਦੇ ਆ ਯਾਰ ਬਾਈ, ਉਵੇਂ ਹਰਿਆਣੇ 'ਚ ਬਣਾਉਂਦੀ ਨਹੀਂ ਯਾਰ, ਨਾ ਐਮਪੀ ਹਰਿਆਣਾ ਰਾਜਸਥਾਨ 'ਚ, ਇਹ ਆਪਣੇ ਇਕੱਲੇ ਪੰਜਾਬ 'ਚ ਹੀ ਚੱਲਦਾ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਰੰਗ ਉਹ ਜਿਹਾ ਕਰਵਾ ਦਾਂਗੇ
ਠੀਕ ਜੈ ਜਾ ਟਰੈਕਟਰ ਉਹ ਕਰਨਾ ਹੋਵੇ।
ਬਾਕੀ ਰੇ ਮੌੜ ਮੰਡੀ 'ਚ ਯਾਰ। ਹਾਂ ਹਾਂ ਰੰਗ ਰੁੰਗ ਦਾ ਕੋਈ ਚੱਕਰ ਹੀ ਨਹੀਂ।
ਉਹਦਾ, ਉਹ ਜਿਹਾ ਰੰਗ ਮਾਰਦਾ।
ਠੀਕ ਹੈ ਜੀ, ਸਾਈ ਤੇ।
ਹਾਂ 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 ਹਾਂ
ਠੀਕ ਹੈ ਜੀ। ਚਲੋ ਬਾਈ ਜੀ, ਇਹਦੀ ਕੀ ਡਿਮਾਂਡ ਹੈ ਜੀ?
ਇਹਦੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਹੀ ਬਾਈ।
ਠੀਕ ਹੈ ਜੀ।
ਹਾਂ,
ਤੇ ਜੇ ਟੋਪੀ ਸਮੇਤ ਲੈਣੀ ਹੋਵੇ? ਟੋਪੀ ਸਮੇਤ
ਟੋਪੀ ਫਿਰ ਕੋਈ ਗੱਲ ਨਹੀਂ, ਕਰ ਦਾਂਗੇ ਲੈਸ ਕਰ ਦਾਂਗੇ ਕੋਈ ਨਾ।
ਫਿਰ ਫਿਰ ਲੈਸ ਕਰ ਦਾਂਗੇ। ਠੀਕ ਹੈ ਬਾਈ।
ਹਾਂ, ਜਿਵੇਂ ਹੁਣ ਇਹਦੇ ਵਿੱਚੋਂ ਲੈਸ ਹੋ ਜਾਊਗਾ, ਟੋਪੀ ਲਾ ਕੇ ਦੇ ਦਾਂਗੇ ਇੱਕ ਲੱਖ ਪੰਤਾਲੀ ਹਜ਼ਾਰ।
ਇੱਕ ਲੱਖ ਪੰਤਾਲੀ ਹਜ਼ਾਰ ਦੀ ਟੋਪੀ ਲਾ ਕੇ ਦੇ ਦੋਗੇ।
ਹਾਂ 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 ਹਾਂ
ਲਓ ਬਾਈ ਜੀ, ਇਹਦਾ ਰੇਟ ਤਾਂ ਤੁਹਾਨੂੰ ਦੱਸ ਦੇਣਗੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ, ਕਿਉਂਕਿ ਜੇ ਪੂਰੇ ਰੇਟ ਲਿਖੇ ਕੋਈ ਵੀ ਬਾਈ ਪੂਰੇ ਨਹੀਂ ਦੇ ਕੇ ਜਾਂਦਾ ਹੁੰਦਾ। ਜੇ ਆਪਾਂ ਡੇਢ ਲੱਖ ਰੁਪਇਆ, ਜੇ ਇੱਕ ਲੱਖ ਵੀਹ ਹਜ਼ਾਰ ਰੁਪਇਆ ਰੇਟ ਲਈਦੇ, ਵੀਹ ਦੀ ਵੀ ਨਹੀਂ ਦੇਣੀ ਯਾਰ।
ਇਹ ਮੰਡੀ ਦਾ ਰੇਟ ਰਹਿ ਗਿਆ ਨਾ ਬਾਈ, ਅਲੱਗ ਰਹਿ ਗਿਆ ਇਹ ਮੰਡੀ ਦਾ ਰੇਟ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਲਓ ਬਈ, ਟੋਪੀ ਸਮੇਤ ਕਿੰਨਾ ਕੁ ਵਜਨ ਹੋ ਜਾਂਦਾ ਬਾਈ ਜੀ?
ਟੋਪੀ ਸਮੇਤ ਵੀਰੇ ਪੰਦਰਾਂ ਤੋਂ ਪਲੱਸ ਹੋਊ।
ਪੰਦਰਾਂ ਤੋਂ ਪਲੱਸ।
ਹਾਂ ਹਾਂ ਵੀਰੇ, ਸਾਢੇ ਪੰਦਰਾਂ ਹੋ ਜੇ ਤੇ ਪੰਦਰਾਂ ਤੋਂ ਪਲੱਸ ਮੰਨ ਕੇ ਚੱਲ ਯਾਰ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਜਮਾ ਅਗਲਾ ਕੰਡੇ ਤੇ ਚੜਾ ਕੇ ਲੈ ਜੇ।
ਜਿਹੜੀਆਂ ਟਰਾਲੀਆਂ ਇਹ ਆਪਣੀਆਂ ਕੱਟੀਆਂ ਹੋਈਆਂ ਨੇ ਵਿੱਚ?
ਇਹ ਮੰਡੀ ਚ ਆਈਆਂ ਬਾਈ ਆਪਣੇ। ਹਾਂ
ਠੀਕ ਹੈ ਜੀ। ਚਲੋ ਬਾਈ ਜੀ, ਪੁਰਾਣੀਆਂ ਟਰਾਲੀਆਂ ਵੀ ਹੁੰਦੀਆਂ ਨੇ, ਬਾਈਆਂ ਕੋਲ ਨਵੀਆਂ ਟਰਾਲੀਆਂ ਦਾ ਕੰਮ ਹੈਗਾ। ਤੇ ਇਹ ਅਲੱਗ-ਅਲੱਗ ਉਹ ਚ ਆ ਗਈਆਂ ਨਾ ਸਾਈਜ਼ਾਂ 'ਚ।
ਹਾਂ ਹਾਂ ਹਾਂ
ਲੈ ਵੀ ਇਹਦਾ ਡਿਜ਼ਾਈਨ ਅਲੱਗ ਆ ਤੇ ਇਹ ਸਿੰਗਲ ਕੱਟ ਵਾਲੀ ਆ ਜੀ।
ਇਹ ਸਿੰਗਲ ਗੱਟ ਵਾਲੀ ਇਹ ਇੱਕ ਲੱਖ ਚਾਲੀ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਚਾਲੀ ਹਜ਼ਾਰ ਦੀ ਟੋਪੀ ਲਾ ਕੇ।
ਹਾਂਜੀ, ਟੋਪੀ ਲਾ ਕੇ ਪੰਤਾਲੀ ਦੀ ਕਰ ਦਾਂਗੇ ਕੋਈ ਨਾ।
ਠੀਕ ਹੈ ਜੀ। ਤੇ ਲਓ ਵੀ ਜੀ, ਪੰਜ ਹਜ਼ਾਰ ਰੁਪਏ ਦੀ ਟੋਪੀ ਰਹਿ ਗਈ ਤੇ ਊਂ ਦਸ ਹਜ਼ਾਰ ਰੁਪਏ ਦੀ ਜੇ ਇਕੱਲੀ ਲੈਣੀ।
ਉਹ ਦਸ ਹਜ਼ਾਰ ਦੀ। ਹਾਂ ਬਾਈ,
ਠੀਕ ਆ ਬਾਈ ਜੀ। ਤੇ ਲਓ ਬਾਈ ਜੀ, ਤੇ ਟਾਇਰ ਜੇ ਨਵੇਂ ਟਾਇਰ ਪਵਾਉਣੇ ਹੋਣ ਜੀ, ਜੇ ਟਾਇਰ ਲਾ ਕੇ ਦੇਣੀ ਹੋਵੇ ਟਰਾਲੀ?
ਟਾਇਰ ਆਪਾਂ ਛੇ ਹਜ਼ਾਰ ਦੇ ਕੱਟ ਲਾਂਗੇ ਬਾਈ।
ਛੇ ਹਜ਼ਾਰ ਰੁਪਏ ਦੀ।
ਹਾਂ
ਠੀਕ ਹੈ ਜੀ। ਚਾਹੇ ਜਿਹੇ ਜਿਹੇ ਮਰਜ਼ੀ ਹੋਣੇ ਚਾਹੀਦੀ, ਸਾਡੇ ਨਵੇਂ ਟਾਇਰ ਹੋਣੇ ਚਾਹੀਦੇ, ਫਟੇ ਫਟੇ ਹੋਣ।
ਜੈ ਹਾਂ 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 ਬਾਈ,
ਠੀਕ ਹੈ ਬਾਈ ਜੀ। ਤੇ ਛੇ ਹਜ਼ਾਰ ਰੁਪਏ ਦੇ ਸੌਦਾ ਟੁੱਟਣ ਤੋਂ ਬਾਅਦ ਛੇ ਹਜ਼ਾਰ ਰੁਪਏ ਦੇ ਬਾਈ।
ਛੇ ਹਜ਼ਾਰ ਦੇ ਲਾ ਲਾਂਗੇ ਬਾਈ,
ਠੀਕ ਹੈ, ਇੱਕ ਲੱਖ ਚਾਲੀ ਹਜ਼ਾਰ, ਇੱਕ ਲੱਖ ਚੌਂਤੀ ਹਜ਼ਾਰ ਲਾ ਲਓ ਨੇ।
ਕੋਈ ਨਾ, ਕਰ ਲਾਂਗੇ ਕਰ ਲਾਂਗੇ ਭਰਾ।
ਬਾਕੀ ਮੌਕੇ ਤੇ ਮਾਨਦਾਨ ਜ਼ਰੂਰੀ ਆ। ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਆ ਵੀਰੇ।
ਤੇ ਵਰਕਸ਼ਾਪ ਦੱਸ ਦਿਓ ਬਾਈ ਜੀ ਆਪਣੀ ਕਿੱਥੇ ਆ?
ਪਿੰਡ ਘੁੰਮਣ ਕਲਾਂ ਵੀਰੇ, ਮਾਨਸਾ ਬਠਿੰਡਾ ਰੋਡ ਦੇ ਉੱਪਰ, ਪੈਟਰੋਲ ਪੰਪ ਦੇ ਸਾਹਮਣੇ ਵਰਕਸ਼ਾਪ।
ਠੀਕ ਹੈ ਬਾਈ ਜੀ, ਧੰਨਵਾਦ।